ਕਈ ਵਾਰੀ ਨਾ ਅਹ, ਪੁਰਾਣੀਆਂ ਗੱਲਾਂ ਚੇਤੇ ਆ ਜਾਂਦੀਆਂ ਭੁੱਲੀਆਂ ਬੈਠੀਆਂ। ਸਾਡੇ ਇਲਾਕੇ 'ਚ ਬੜੇ ਪਹਿਲੋਂ ਸਮਗਲਰਾਂ ਦਾ ਰਾਜ, ਬਦਮਾਸ਼ਾਂ ਦਾ ਰਾਜ ਹੁੰਦਾ ਸੀਗਾ। ਫਿਰ ਅੱਤਵਾਦੀ ਆ ਗਏ, ਉਹਨਾਂ ਨੇ ਸਾਰੇ ਪ- ਪੁਰਾਣੇ ਬਦਮਾਸ਼ ਜਿਹੜੇ ਸੀ ਉਹ ਘਰਾਂ 'ਚ ਬਿਠਾ ਤੇ। ਹੁਣ ਗੈਂਗਸਟਰ ਆ ਗਏ ਆ, ਮਾਰ ਕਾਟ ਰੋਜ਼ ਚੱਲ ਰਹੀ ਆ। ਤੁਸੀਂ ਸੁਣਿਆ ਹੋਣਾ ਜੱਗੂ ਭਗਵਾਨਪੁਰੀ ਦੀ ਮਾਤਾ ਦਾ ਵੀ ਮਰਡਰ ਹੋ ਗਿਆ। ਬਦਮਾਸ਼ ਦਾ ਨਾ ਨਾਂ ਚੱਲਦਾ। ਇੱਕ ਫਿਲਮ ਆਈ ਸੀ ਮੇਰਾ ਗਾਉਂ ਮੇਰਾ ਦੇਸ਼, ਉਹਦੇ ਵਿੱਚ ਵਿਨੋਦ ਖੰਨਾ ਡਾਕੂ ਹੁੰਦਾ ਤੇ ਧਰਮਿੰਦਰ ਸੀਗਾ, ਉਹ ਉਹ ਪਿੰਡ ਦੀ ਰਾਖੀ ਕਰਦਾ। ਉਹ ਜਦੋਂ ਦੋ ਚਾਰ ਹਮਲੇ ਉਹਦੇ ਤੇ ਬੇਕਾਰ ਹੋ ਜਾਂਦੀ ਆ ਤੇ ਵਿਨੋਦ ਖੰਨੇ ਦਾ ਇੱਕ ਸਾਥੀ ਕਹਿੰਦਾ ਵੀ ਵੀ ਆਪਾਂ ਇਲਾਕਾ ਹੀ ਛੱਡ ਦਿੰਦੇ ਹਾਂ, ਬਾਕੀ ਹੋਰ ਪਿੰਡ ਤੇ ਹਮਲਾ ਕਰ ਦਿੰਦੇ ਹਾਂ, ਛੱਡ ਦਿੰਦੇ ਇਹਨੂੰ ਕਿ ਨਹੀਂ ਜਾਂਦੇ ਆਪਾਂ। ਉਹ ਕਹਿੰਦਾ ਕਾਕਾ ਇਹਦੀ ਸਾਰੀ ਗੇਮ ਹੀ ਦਹਿਸ਼ਤ ਦੀ ਆ, ਜੇ ਇੱਕ ਪਿੰਡ ਆਪਣੇ ਅੱਗੇ ਬੋਲ ਪਿਆ ਨਾ ਤੇ ਫਿਰ ਦੂਜਾ, ਤੀਜਾ, ਚੌਥਾ, ਇਹ ਲੋਕ ਆਪਾਂ ਨੂੰ ਕੁੱਤਿਆਂ ਵਾਂਗੂ ਭਜਾ ਭਜਾ ਕੇ ਮਾਰਨਗੇ। ਇੱਦਾਂ ਨਾ ਸਾਡੇ ਇੱਕ ਹੁੰਦਾ ਸੀ ਆਪਣਾ ਬਦਮਾਸ਼, ਇੱਧਰ ਆਪਣੇ ਬਾਬੇ ਬਕਾਲੇ ਵਾਲੇ ਪਾਸੇ ਪਿੰਡ ਸੀ ਉਹਦਾ ਤਾਹਰਪੁਰ, ਆਤੂ ਤਾਹਰਪੁਰੀਆ ਕਹਿੰਦੇ ਹੁੰਦੇ ਉਹਨੂੰ। ਹੁਣ ਬਹੁਤ ਜਿਵੇਂ ਕਹਿ ਨਹੀਂ ਦਿੰਦੇ ਤੂੰ ਵੱਡਾ ਦਾਰਾ ਕਿਸੇ ਦਾ, ਕਿਸੇ ਨੂੰ ਕਿ ਮਰੇਜ ਨੂੰ ਜਾਂ ਕਹਿਣਾ ਹੋਵੇ, ਤੇ ਉਹ ਜੇ ਕੋਈ ਬਦਮਾਸ਼ੀ ਭੋਰੇ ਤੇ ਲੋਕ ਕਹਿੰਦੇ ਹੁੰਦੇ ਸੀ ਤੂੰ ਵੱਡਾ ਆਤੂ ਤਾਹਰਪੁਰੀਆ। ਛੜਾ ਛਾਂਟ ਹੀ ਸੀਗਾ ਵੈਸੇ ਉਹ, ਤੇ ਇੱਕ ਉਹਨੇ ਜਨਾਨੀ ਰੱਖੀ ਘਰ 'ਚ, ਰੋਟੀ ਪਾਣੀ ਪਕਾ ਜਾਂਦੀ ਹੁੰਦੀ ਸੀ ਤੇ ਰਹਿੰਦਾ ਬਦਮਾਸ਼ੀ ਬਹੁਤਾ ਚਿਰ ਬਾਹਰ ਹੀ ਸੀਗਾ ਉਹ। ਅੱਛਾ, ਬਦਮਾਸ਼ ਵੈਸੇ ਕਈ ਹੁੰਦੇ ਜਿਹੜੇ ਪਿੰਡ ਤੋਂ ਬਾਹਰ ਬਦਮਾਸ਼ੀ ਕਰਦੇ ਆ ਤੇ ਪਿੰਡ 'ਚ ਭਲੇ ਮਾਨਸ ਹੁੰਦੇ ਆ। ਇਹ ਜਿਹੜਾ ਸ਼੍ਰੀਮਾਨ ਸੀ ਨਾ, ਇਹ ਪਿੰਡ 'ਚ ਹੀ ਬਦਮਾਸ਼ੀ ਕਰਦਾ ਸੀ। ਇਹ ਹਰ ਸਾਲ ਸਾਰੇ ਪਿੰਡ ਤੋਂ ਪੰਜ ਪੰਡਾਂ ਤੂੜੀ ਦੀਆਂ ਤੇ ਦੋ ਬੋਰੀਆਂ ਕਣਕ ਦੀਆਂ ਸਾ- ਸਾਰੇ ਪਿੰਡ ਨੂੰ ਹੁਕਮ ਸੀ ਵੀ ਇਹਦੇ ਘਰ ਸੁੱਟ ਕੇ ਜਾਣੀ ਤੁਸੀਂ। ਇੱਕ ਇਹਦਾ ਗਾਣਾ ਹੀ ਬ- ਬਣਿਆ ਸੀਗਾ, ਤੂੜੀ ਹਿੱਕ ਦੇ ਜ਼ੋਰ ਨਾ ਲੈਣੀ ਤੇ ਦਾਣੇ ਖੂੰਡੇ ਨਾ ਪੈਣਾ, ਆਤੂ ਦੇ ਤਾਹਰਪੁਰੇ ਨਹੀਂ ਰਹਿਣਾ। ਉਹ ਇੱਕ ਵਾਰ ਕਣਕ ਦੀ ਵਢਾਈ ਦਾ ਮੌਸਮ ਸੀ ਤੇ ਉਸ ਪਿੰਡ ਇੱਕ ਰਿਸ਼ਤੇਦਾਰ ਆ ਗਿਆ ਕਿਸੇ ਦਾ, ਉਹ ਫੌਜ 'ਚ ਸੀਗਾ। ਉਹ ਜਿੱਦਾਂ ਬਾਹਰ ਨੂੰ ਚੱਲੇ ਤਾਂ ਉਹਨੇ ਵੇਖਿਆ ਵੀ ਪਿੰਡ ਦੇ ਲੋਕ ਜਿਹੜੇ ਆ ਉਹ ਤੂੜੀ ਦੇ ਜਿਹੜੀ ਹੈਗੀ ਕਣਕ ਆ ਉਹ ਇੱਕ ਪਾਸੇ ਨੂੰ ਲਈ ਜਾ ਰਹੇ, ਇੱਕ ਬੰਦੇ ਦੇ ਘਰ ਸੁੱਟੀ ਜਾਂਦੇ ਜਾ ਕੇ। ਉਹਨੇ ਜਿਹਦੇ ਘਰ ਆਇਆ ਸੀ ਉਹਨੂੰ ਪੁੱਛਿਆ, ਯਾਰ ਇਹ ਕੀ ਗੱਲ ਆ ਵੀ ਇਹਦੇ ਘਰ ਤੁਸੀਂ ਕਿਉਂ ਸੁੱਟੀ ਜਾ ਰਹੇ ਜੋ? ਉਹਦਾ ਭਰਾਵਾ ਇੱਥੇ ਨਾ ਇਹ ਬਦਮਾਸ਼ ਆ ਆਤੂ, ਤੇ ਇਹ ਸਾਰੇ ਪਿੰਡ ਤੋਂ ਹੀ ਕਰਾਉਂਦਾ ਵਾ। ਆਂਹਦਾ ਯਾਰ ਤੁਹਾਡੇ ਪਿੰਡ 'ਚ ਦੋ ਚਾਰ ਸੌ ਤੇ ਬੰਦੇ ਹੈ ਹੀ ਆ ਜਵਾਨ ਜਿਹੜੇ ਆ, ਤੇ ਇਕੱਲਾ ਬੰਦਾ ਆ ਤੇ ਫੜਕਾਉਂਦੇ ਕਿਉਂ ਨਹੀਂ ਤੁਸੀਂ ਇਹਨੂੰ? ਉਹ ਕਹਿੰਦੇ ਨਹੀਂ ਭਰਾਵਾ ਇਹ ਬੜਾ ਖਤਰਨਾਕ ਹੈ, ਜੇ ਡਰ ਪਿਆ ਸੀ ਲੋਕਾਂ ਲੋਕਾਂ ਦੇ, ਦਹਿਸ਼ਤ ਪਈ ਸੀਗੀ ਵੀ ਬਦਮਾਸ਼ ਬੰਦਾ ਵਾ। ਉਹ ਫੌਜੀ ਨੂੰ ਬੜਾ ਖਿੱਚ ਚੜ੍ਹੀ, ਯਾਰ ਕਮਾਲ ਦੀ ਗੱਲ ਆ ਵੀ ਇਹ ਨਵਾਂ ਹੀ ਕੰਮ ਹੋਇਆ ਪਿਆ। ਉਹਨੇ ਨਾਲ ਸਲਾਹ ਬਣਾ ਕੇ ਨਾ ਹੋਰ ਵੀ ਬੰਦੇ ਨਾਲ ਲਾ ਲਏ ਤੇ ਜਿਹੜੀ ਉਹ ਜਨਾਨੀ ਉਹਦੇ ਘਰ ਰੋਟੀ ਪਕਾਉਂਦੀ ਹੁੰਦੀ ਸੀ ਉਹਦੇ ਨਾਲ ਉਹਨਾਂ ਨੇ ਗੱਲ ਕਰ ਲਿਆ ਜਾਂ ਪੈਸੇ ਟਕੇ ਦੀ ਗੱਲ ਕਰ ਲਈ।
ਉਹਨੂੰ ਫੌਜੀ ਨੇ ਨੀਂਦ ਦੀਆਂ ਗੋਲੀਆਂ ਦੇ ਦਿੱਤੀਆਂ ਵੀ ਆਹ ਇਹਨੂੰ ਰੋਟੀ ਜਾਂ ਸਬਜ਼ੀ ਜਾਂ ਕਿੱਦਾਂ ਖਵਾ ਦੇ। ਅੱਛਾ, ਉਹਨੇ ਉਹਨੂੰ ਸਬਜ਼ੀ ਪਾ ਕੇ ਖਵਾਤੀਆਂ। ਸ਼ਾਮ ਦਾ ਟਾਈਮ ਸੀਗਾ ਤੇ ਉਹ ਬਾਹਰ ਆਈ ਤੇ ਪਿੰਡ ਵਾਲੇ ਕਹਿੰਦੇ ਕੀ ਆਂਦਾ? ਆਂਦੀ ਸੌਂ ਗਿਆ ਉਹ। ਅੱਛਾ, ਪਿੰਡ ਵਾਲਿਆਂ ਦੀ ਫੇਰ ਹਿੰਮਤ, ਉਹ ਫੌਜੀ ਕਹਿੰਦੀ ਵੀ ਆਓ ਚੱਲੀਏ ਆਪਾਂ ਹੁਣ ਫਿਰ ਵੱਢੀਏ ਸਿਰ ਉਹਦਾ। ਉਹਦੇ ਨਹੀਂ ਉਹ ਭਰਾਵਾ ਕਿੱਦਾਂ ਸੁੱਤਾ ਵਾ ਕਿ ਬੇਹੋਸ਼ ਆ ਉਹ, ਇਹ ਝੂਠ ਨਾ ਮਾਰਦੀ ਹੋਵੇ ਕਿਤੇ। ਅੱਛਾ, ਉਹਦੇ ਬੇਹੋਸ਼ ਪਏ ਦੀ ਵੀ ਲੋਕਾਂ ਨੂੰ ਡਰ ਲੱਗੀ ਜਾਵੇ। ਫਿਰ ਉਹਨਾਂ ਸਲਾਹ ਕੀਤੀ, ਉਦੋਂ ਛੱਤਾਂ ਹੁੰਦੀਆਂ ਸੀਗੀਆਂ ਸ਼ਤੀਰਾਂ ਬਾਲਿਆਂ ਦੀਆਂ। ਪਿੰਡ ਵਾਲੇ ਉਹਨੂੰ ਕਹਿੰਦੇ ਵੀ ਤੂੰ ਐਂ ਕਰ, ਉਹ ਸਿਆਲ ਹੋਣਾ ਨਾ, ਅੰਦਰ ਪਿਆ ਸੀ, ਆਂਦੇ ਬਾਹਰੋਂ ਕੁੰਡਾ ਮਾਰ ਕੇ ਆ। ਉਹ ਫਿਰ ਗਈ, ਉਹ ਕੁੰਡਾ ਮਾਰ ਕੇ ਜਿੰਦਰਾ ਹੀ ਮਾਰ ਆਈ, ਆਂਦੀ ਆਹ ਲਓ ਚਾਬੀ, ਅੰਦਰ ਹੀ ਪਿਆ ਉਹ। ਪਿੰਡ ਵਾਲਿਆਂ ਨੇ ਫਿਰ ਗਏ, ਉਹਦੀ ਛੱਤ 'ਤੇ ਚੜ੍ਹੇ, ਛੱਤ ਪਾੜੀ ਉੱਤੋਂ ਕਹੀਆਂ ਨਾਲ, ਤੇ ਫਿਰ ਤੇਲ ਪਾ ਕੇ ਨਾ ਅੱਗ ਲਾ ਕੇ ਸਾੜਿਆ ਅੰਦਰ। ਮਤਲਬ ਕਿ ਉਸ ਬੰਦੇ ਦੀ ਇੰਨੀ ਦਹਿਸ਼ਤ ਸੀਗੀ ਕਿ ਬੇਹੋਸ਼ ਪਏ ਨੂੰ ਵੀ ਕਤਲ ਕਰਨ ਦੀ ਪਿੰਡ ਵਾਲਿਆਂ ਨੇ ਹਿੰਮਤ ਨਹੀਂ ਕੀਤੀ, ਛੱਤ ਦੇ ਉੱਤੋਂ ਤੇਲ ਪਾਇਆ ਵੀ ਕਿਤੇ ਉੱਠ ਨਾ ਪਵੇ। ਹੁਣ ਵੀ ਤੁਸੀਂ ਵੇਖ ਲਓ ਪੰਜਾਬ 'ਚ ਆਹ ਵੋਟਾਂ ਵਿੱਚ ਵੀ ਕਿੱਦਾਂ ਹੋਇਆ ਵਾ, ਇੱਕ ਫੋਨ ਦੇ ਉੱਤੇ ਸਰਪੰਚ ਬਣ ਜਾਂਦੇ ਸੀਗੇ, ਇੱਕ ਫੋਨ ਦੇ ਉੱਤੇ ਮੈਂਬਰ ਬਣ ਜਾਂਦੇ ਸੀਗੇ, ਗੈਂਗਸਟਰਾਂ ਦੇ ਫੋਨ ਲੋਕੀ ਕਰਾਉਂਦੇ ਸੀਗੇ, ਅਗਲਾ ਡਰਦਾ ਸੀਗਾ ਵੀ ਕੀ ਲੈਣਾ ਵਾ। ਹੁਣ ਸਮਝ ਤੇ ਲੱਗਦੀ ਨਹੀਂ ਕਿਹੜਾ ਕਿਹਨੂੰ ਗੋਲੀ ਮਾਰ ਜਾਂਦਾ। ਤੇ ਬਾਕੀ ਜੇ ਲੋਕ ਉੱਠ ਪੈਣ ਤੇ ਫਿਰ ਹੁਣ ਕਈਆਂ ਪਿੰਡਾਂ ਦੇ ਵਿੱਚ ਨਸ਼ਿਆਂ ਦੇ ਵਿੱਚ ਅਹ, ਕਮੇਟੀਆਂ ਬਣੀਆਂ ਵਾ। ਇੱਕ ਫੌਜੀ ਦੇ ਅੰਦਰ ਬਠਿੰਡੇ ਵਾਲੇ ਪਾਸੇ ਸਾਬਕਾ ਫੌਜੀ ਸੀਗਾ, ਲੱਤਾਂ ਵੀ ਤੋੜਤੀਆਂ ਪਰ ਫਿਰ ਵੀ ਚੜ੍ਹਦੀ ਕਲਾ 'ਚ ਆ ਉਹ। ਅੱਜ ਉਹਦੀ ਇੰਟਰਵਿਊ ਸੁਣ ਰਿਹਾ ਸੀਗਾ ਮੈਂ। ਇਸ ਤਰ੍ਹਾਂ ਜੇ ਲੋਕ ਲਹਿਰ ਹੀ ਆ ਜਿਹੜੀ ਇਹ ਬਚਾ ਸਕਦੀ ਪੰਜਾਬ ਨੂੰ। ਜੇ ਆਪਾਂ ਕਹੀਏ ਵੀ ਸਾਰਾ ਕੁਝ ਸਰਕਾਰ ਨੇ ਕਰਨਾ ਜਾਂ ਸਾਰਾ ਕੁਝ ਪੁਲਿਸ ਨੇ ਕਰਨਾ, ਇਹ ਸੰਭਵ ਨਹੀਂ ਹੈ। ਸਾਰੇ ਭਰਾਵਾਂ ਨੂੰ ਜੇ ਵੀਡੀਓ ਪਸੰਦ ਆਈ ਆ ਤੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। Thank you, ਸਤਿ ਸ਼੍ਰੀ ਅਕਾਲ, ਧੰਨਵਾਦ।